ਹੈਲੋ, ਹਾਂਜੀ, Sat Sri akal ji ਸਾਰਿਆਂ ਨੂੰ। ਹਾਂਜੀ, ਮੈਂ ਜਸਪ੍ਰੀਤ ਕੌਰ ਮਾਨ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਠੀਕ ਠਾਕ, ਵਧੀਆ। ਉਮੀਦ ਆ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਹਾਂਜੀ, ਇੱਥੇ ਦਿਨ ਹੈਗਾ ਜੀ ਵੀਰਵਾਰ ਦਾ ਤੇ ਸਵੇਰ ਦਾ ਟਾਈਮ ਆ, 7:15 ਦਾ ਟਾਈਮ ਆ ਜੀ। ਤੇ ਆਪਾਂ ਹੁਣ ਲੱਗ ਗਏ ਸੀ ਪਹਿਲਾਂ ਇੱਧਰੋਂ, ਜਿਵੇਂ ਬੈੱਡ ਸ਼ੀਟ ਵਗੈਰਾ ਚੇਂਜ ਕਰਨੀ ਸੀਗੀ, ਉੱਧਰ ਆਪਣੇ ਜਿਹੜੇ ਸਾਫ਼ ਸਫਾਈ ਦੇ ਕੰਮ ਉਹ ਸ਼ੁਰੂ ਕਰ ਲਏ ਸੀ ਆਪਾਂ। ਤੇ ਬਾਕੀ ਮੈਂ ਵੀਡੀਓ ਪਾਈ ਸੀ ਜਿਹੜੀ ਛਾਈਆਂ ਤੋਂ, ਫੇਸ ਦੇ ਉੱਪਰ ਜਿਹੜੀਆਂ ਛਾਈਆਂ ਤੋਂ ਮੈਂ ਦੱਸਿਆ ਸੀਗਾ, ਹੈ ਨਾ, ਤੇ ਉਸ ਤੋਂ ਸਾਰੀਆਂ ਮੇਰੀਆਂ ਭੈਣਾਂ ਦੇ, ਹੈ ਨਾ, ਕਮੈਂਟ ਆਏ ਸੀਗੇ ਜੀ ਕਿ ਕਾਫੀ ਕਮੈਂਟ ਸੀਗੇ ਤਿੰਨ ਚਾਰ, ਵੀ ਉਹਨਾਂ ਨੂੰ ਜਿਹੜਾ ਸੀਰਮ ਸੀਗਾ ਉਹਦਾ ਪਤਾ ਨਹੀਂ ਲੱਗਿਆ ਸੀਗਾ ਵੀ ਫੇਸ ਦੇ ਲਈ ਜਿਹੜਾ, ਤੇ ਉਹ ਆਪਾਂ ਜਿਹੜਾ ਵੀਡੀਓ ਦੇ ਐਂਡ 'ਤੇ ਆਪਾਂ ਜਿਹੜਾ ਸੀਰਮ ਆ ਤੇ ਉਹ ਦੱਸ ਦਿਆਂਗੇ ਜੀ। ਤੇ ਤੁਸੀਂ ਵੀਡੀਓ ਜਿਹੜੀ ਪੂਰੀ ਜ਼ਰੂਰ ਦੇਖ ਲਿਓ ਤੇ ਬਾਕੀ ਜਿਹੜਾ ਸੀਰਮ ਆ ਉਹਦਾ ਵੀ ਤੁਹਾਨੂੰ ਪਤਾ ਚੱਲ ਜੂਗਾ। ਤੇ ਹਾਂਜੀ, ਲਓ ਜੀ, ਹੁਣ ਮੈਂ ਇੱਥੇ ਜਿਹੜੀ ਬੈੱਡ ਸ਼ੀਟ ਚੇਂਜ ਕਰਤੀ ਸੀਗੀ। ਤੇ ਬਾਕੀ ਬੈੱਡ ਸ਼ੀਟ ਮੈਂ ਜਿਹੜੀ ਚੇਂਜ ਕਰਨੀ ਸੀਗੀ, ਉਹ ਸੀਗੀ ਜਿਹੜੀ ਮੈਂ ਉਸ ਦਿਨ ਬਣਾਈ ਸੀਗੀ ਖੁਦ ਘਰੇ ਬੈੱਡ ਸ਼ੀਟ, ਤੇ ਉਹ ਵਾਲੀ ਬੈੱਡ ਸ਼ੀਟ ਜਿਹੜੀ ਆਪਾਂ ਵਿਛਾਵਾਂਗੇ। ਤੇ ਸੋਫਿਆਂ ਦੇ ਕਵਰ ਵਗੈਰਾ ਵੀ ਸਾਰੇ ਆਪਾਂ ਚੇਂਜ ਕਰ ਦੇਣੇ ਆ, ਕਿਉਂਕਿ ਮੈਂ ਵੈਸੇ ਉੱਧਰ ਜਾਣਾ ਸੀਗਾ ਮੱਝਾਂ ਵੱਲ, ਹਾਲੇ ਮੇਰਾ ਉੱਧਰ ਕੰਮ ਪਿਆ ਸੀਗਾ ਤੇ ਫਿਰ ਉੱਧਰ ਵੀ ਸਾਫ਼ ਸਫਾਈ ਕਰਨ ਵਾਲੀ ਪਈ ਸੀਗੀ। ਤੇ ਫਿਰ ਮੈਂ ਕਿਹਾ ਵੀ ਚੱਲ ਪਹਿਲਾਂ ਮੈਂ ਇੱਧਰੋਂ ਕੰਮ ਜਿਹੜਾ ਖਤਮ ਕਰ ਦਿਆਂ ਤੇ ਫਿਰ ਹੀ ਆਪਾਂ ਜਿਹੜਾ ਉੱਧਰੋਂ ਕੰਮ ਖਤਮ ਕਰਾਂਗੇ। ਤੇ ਬਾਕੀ ਮੈਨੂੰ ਇੱਕ ਹੋਰ ਕਮੈਂਟ ਆਇਆ ਸੀਗਾ ਵੀ ਤੁਹਾਡੀਆਂ ਜਿਹੜੀਆਂ ਮੱਝਾਂ ਨੇ ਉਹ ਲਿੱਸੀਆਂ ਨੇ। ਤੇ ਬਾਕੀ ਮੈਂ ਅੱਗੇ ਤੁਹਾਨੂੰ ਜਿਹੜੀਆਂ ਮੱਝਾਂ ਦੀ ਵੀਡੀਓ ਜਿਹੜੀ ਆ ਦਿਖਾਊਂਗੀ, ਹੈ ਨਾ, ਤੁਸੀਂ ਦੇਖ ਲਿਓ ਪੂਰੀ ਵੀਡੀਓ। ਹਾਂਜੀ, ਮੈਂ ਦੱਸਦੀ ਹਾਂ ਕਿ ਜਿਹੜੀ ਇੱਕ ਮੱਝ ਆ ਉਹ ਆਪਣੀ ਜਿਹੜੀ ਲਿੱਸੀ ਆ ਤੇ ਉਹ ਐਵੇਂ ਲਿੱਸੀ ਹੋਈ ਰਹਿੰਦੀ ਆ ਜਿੰਨਾ ਟਾਈਮ ਉਹ ਦੁੱਧ ਦਿੰਦੀ ਆ। ਬਾਕੀ ਉਹ ਸੂਏ ਜ਼ਿਆਦਾ ਹੋ ਰਹੀ ਆ, ਕਿਉਂਕਿ ਜਦੋਂ ਮੇਰੇ ਬੇਟੇ ਦਾ ਬਰਥ ਹੋਇਆ ਸੀਗਾ ਤੇ ਉਸ ਟਾਈਮ 'ਤੇ ਮੇਰੇ ਫਾਦਰ ਸਾਹਿਬ ਨੇ ਮੈਨੂੰ ਉਹ ਜਿਹੜੀ ਮੱਝ ਦਿੱਤੀ ਸੀਗੀ। ਠੀਕ ਹੈ ਜੀ। ਤੇ ਮੇਰਾ ਬੇਟਾ 11 ਸਾਲ ਦਾ ਹੋ ਗਿਆ ਜੀ, 12ਵਾਂ ਸਾਲ ਲੱਗ ਗਿਆ। ਤੇ ਦੇਖ ਲਓ ਵੀ ਕਿੰਨੀ ਉਮਰ ਹੋਊਗੀ ਉਹਦੀ। ਉਸ ਟਾਈਮ 'ਤੇ ਉਹ ਪਹਿਲੇ ਸੂਏ ਸੂਈ ਸੀਗੀ ਤੇ ਉਹਨੂੰ ਸੂਈ ਨੂੰ ਇੱਕ ਦਿਨ ਹੀ ਹੋਇਆ ਸੀਗਾ ਜਿਸ ਦਿਨ ਮੇਰੇ ਫਾਦਰ ਸਾਹਿਬ ਛੱਡ ਕੇ ਗਏ ਸੀਗੇ। ਠੀਕ ਹੈ ਜੀ। ਤੇ ਪਰ ਉਸ ਕਰਮਾਂ ਵਾਲੀ ਨੇ ਸਾਨੂੰ ਬਹੁਤ ਵਧੀਆ ਕਹਿ ਲਓ ਉਹਦਾ ਰਿਜ਼ਲਟ ਰਿਹਾ ਵੀ ਵਧੀਆ ਚੰਗਾ ਉਹਨੇ ਦੁੱਧ ਦਿੱਤਾ, ਚੰਗਾ ਉਹਨੇ ਵਾਧਾ ਕੀਤਾ ਤੇ ਉਸੇ ਨੇ ਹੀ ਸਾਡਾ ਜਿਹੜਾ ਕਹਿ ਲਓ ਘਰ ਦਾ ਜਿਹੜਾ ਗੁਜ਼ਾਰਾ ਚਲਾਇਆ ਉਸ ਟਾਈਮ 'ਤੇ। ਤੇ ਬਾਕੀ ਕਰਮਾਂ ਵਾਲੀ ਨੇ ਜਿਹੜੀਆਂ ਸਾਡੀਆਂ ਲੋੜਾਂ ਵੀ ਜਿਹੜੀਆਂ ਪੂਰੀਆਂ ਕੀਤੀਆਂ, ਕਿਉਂਕਿ ਉਹਦੀਆਂ ਮੈਂ ਤਿੰਨ ਝੋਟੀਆਂ ਜਿਹੜੀਆਂ ਸੇਲ ਕੀਤੀਆਂ ਸੀਗੀਆਂ। ਠੀਕ ਹੈ ਜੀ। ਤੇ ਬਾਕੀ ਦੋ ਕੱਟੀਆਂ ਉਹਦੀਆਂ ਮਰ ਵੀ ਗਈਆਂ ਸੀਗੀਆਂ ਤੇ ਫਿਰ ਵਿੱਚ ਦੋ ਤਿੰਨ ਉਹਨੇ ਕੱਟੇ ਵੀ ਦੇਤੇ। ਤੇ ਬਾਕੀ ਹੁਣ ਜਿਹੜੀਆਂ ਆਪਣੇ ਕੋਲੇ ਮੱਝਾਂ ਉਹ ਵੀ ਉਸੇ ਦਾ ਹੀ ਰਵਾ ਹੈ ਸਾਰਾ। ਤੇ ਬਾਕੀ ਇਹ ਕੁਛ ਰਵਾ ਇਸ ਤਰ੍ਹਾਂ ਹੈਗਾ ਵੀ ਜਿੰਨਾ ਟਾਈਮ ਇਹ ਦੁੱਧ ਦਿੰਦੀਆਂ ਨੇ, ਓਨਾ ਟਾਈਮ ਇਹ ਬਹੁਤੀਆਂ ਜ਼ਿਆਦਾ ਜਿਹੜੀਆਂ ਰਾਜੀ ਨਹੀਂ ਹੁੰਦੀਆਂ ਹੈਗੀਆਂ, ਵੀ ਲਿੱਸੀਆਂ ਹੀ ਰਹਿੰਦੀਆਂ ਨੇ। ਤੇ ਜਦੋਂ ਆਪਾਂ ਦੁੱਧੋਂ ਇਹਨਾਂ ਨੂੰ ਡਰਾਈ ਕਰ ਦਿੰਦੇ ਹਾਂ ਤੇ ਉਸ ਤੋਂ ਜਦੋਂ ਆਪਾਂ ਦੁੱਧੋਂ ਡਰਾਈ ਕਰ ਦਿੰਦੇ ਹਾਂ, ਉਸ ਤੋਂ ਬਾਅਦ ਫਿਰ ਇਹ ਜਿਹੜਾ ਇਹਨਾਂ ਰਾਜੀ ਹੋ ਜਾਂਦੀਆਂ ਨੇ। ਪਰ ਜਿੰਨਾ ਟਾਈਮ ਇਹ ਦੁੱਧ ਦਿੰਦੀਆਂ ਨੇ, ਦੁੱਧ ਦੀ ਖਾਰ ਮੰਨਦੀਆਂ ਨੇ, ਤੇ ਓਨਾ ਟਾਈਮ ਇਹ ਰਾਜੀ ਨਹੀਂ ਹੁੰਦੀ ਇਹ ਵਾਲੀ ਮੱਝ, ਠੀਕ ਆ। ਬਾਕੀ ਮੱਝਾਂ ਮੈਨੂੰ ਲਿੱਸੀਆਂ ਨਹੀਂ ਲੱਗੀਆਂ, ਬਾਕੀ ਮੱਝਾਂ ਦੀ ਪ੍ਰੋਪਰ ਜਿਹੜੀ ਸਿਹਤ ਆ ਉਹ ਠੀਕ ਹੈ। ਤੇ ਬਾਕੀ ਤੁਹਾਨੂੰ ਜੇ ਲਿੱਸੀਆਂ ਲੱਗਦੀਆਂ ਹਨਾ, ਕਿਉਂਕਿ ਅਸੀਂ ਤਾਂ ਜੋ ਵੀ ਹਨਾ ਇਹਨਾਂ ਨੂੰ ਖੁਰਾਕ ਪਾਉਣੀ ਆ, ਪ੍ਰੋਪਰ ਜਿਹੜੀ ਸਹੀ ਖੁਰਾਕ ਪਾ ਰਹੇ ਆ ਆਪਦੇ ਹਨਾ ਮੁਤਾਬਕ। ਪਰ ਜੇ ਤੁਹਾਨੂੰ ਲੱਗ ਰਿਹਾ ਹਨਾ ਕਿਸੇ ਚੀਜ਼ ਦੀ ਕਮੀ, ਤਾਂ ਕੋਈ ਗੱਲ ਨਹੀਂ ਜੀ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀ ਆਪਾਂ ਕੀ ਪਾਈਏ ਤੇ ਜਿਹਦੇ ਨਾਲ ਇਹ ਕਾਫੀ ਰਾਜੀ ਹੋ ਜਾਣ। ਅਸੀਂ ਉਹ ਖੁਰਾਕ ਵੀ ਪਾ ਕੇ ਦੇਖ ਲਾਂਗੇ, ਜੋ ਚੀਜ਼ ਤੁਸੀਂ ਦੱਸੋਗੇ ਆਪਾਂ ਉਹ ਵੀ ਪਾ ਕੇ ਦੇਖ ਲਾਂਗੇ ਵੀ ਜੇ ਫਰਕ ਪੈਂਦਾ। ਪਰ ਸਾਡਾ ਅਸੀਂ ਤਜਰਬਾ ਕੀਤਾ ਹੋਇਆ, ਕਿਉਂਕਿ ਕਿੰਨਾ ਟਾਈਮ ਹੋ ਗਿਆ ਹਨਾ, 11 ਸਾਲ ਹੋ ਗਏ ਜੀ ਇਹਨੂੰ ਸਾਡੇ ਕੋਲੇ ਆਈ ਨੂੰ। ਉਸ ਟਾਈਮ ਤੋਂ ਹੀ ਇਹਦਾ ਇਹੀ ਹੈ ਕਿ ਜਿੰਨਾ ਟਾਈਮ ਇਹ ਦੁੱਧ ਦਿੰਦੀ ਆ ਤੇ ਉਸ ਤੋਂ ਬਾਅਦ ਇਹ ਜਿਹੜੀ ਮੱਝ ਹੈ ਵੀ ਆਪਣਾ ਲਿੱਸਾ ਵੀ ਯਾਨੀ ਕਿ ਜ਼ਿਆਦਾ ਰਾਜੀ ਨਹੀਂ ਹੁੰਦੀ ਗੀ। ਬਾਕੀ ਇਹ ਮੱਝ ਥੋੜ੍ਹੀ ਜਿਹੀ ਕੁਛ ਤਾਂ ਵੀ ਲੱਗਦੀ ਹੈ, ਕਿਉਂਕਿ ਦੇਖੋ ਹਨਾ ਵੀ ਇਹਦੀ ਉਮਰ ਵੀ ਹੋਈ ਪਈ ਆ, ਚਾਹੇ ਕੋਈ ਇਨਸਾਨ ਆ, ਚਾਹੇ ਕੋਈ ਜਾਨਵਰ ਆ, ਕੋਈ ਪਸ਼ੂ ਆ ਹਨਾ, ਕਹਿ ਲਓ ਉਮਰ ਦੇ ਹਿਸਾਬ ਤੇ ਢਲਦਾ ਹੀ ਆ ਹਨਾ। ਤੇ ਬਾਕੀ ਇਹ ਮੱਝ ਜਿਹੜੀ ਪਹਿਲਾਂ ਅਸੀਂ ਇਸ ਤੋਂ 3 ਸਾਲ ਪਹਿਲਾਂ ਵੇਚਣ ਵੀ ਲੱਗੇ ਸੀਗੇ ਵੀ ਚੱਲ ਵੇਚ ਦਿੰਦੇ ਹਾਂ, ਤੇ ਪਰ ਫਿਰ ਪਤਾ ਨਹੀਂ ਕਿਉਂ ਵੀ ਮੈਨੂੰ ਐਂ ਲੱਗਾ ਵੀ ਨਹੀਂ ਹਨਾ, ਵੀ ਚਾਹੇ ਕੋਈ ਇਨਸਾਨ ਆ, ਚਾਹੇ ਕੋਈ ਵੀ ਜਾਨਵਰ, ਕੁਛ ਵੀ ਹਨਾ, ਵੀ ਜਿਹਨੇ ਆਪਣੇ ਮਾੜੇ ਟਾਈਮ ਦੇ ਵਿੱਚ ਆਪਣਾ ਸਾਥ ਨਿਭਾਇਆ ਹੋਵੇ ਤੇ ਆਪਾਂ ਉਹਨੂੰ ਉਹਦਾ ਸਾਥ ਆਪਾਂ ਚੰਗੇ ਟਾਈਮ ਦੇ ਵਿੱਚ, ਚਲੋ ਬਹੁਤਾ ਚੰਗਾ ਟਾਈਮ ਤਾਂ ਨਹੀਂ ਕਹਿ ਸਕਦੇ, ਕਹਿ ਲਓ ਵੀ ਆਪਣੇ ਲਈ ਤਾਂ ਇਹ ਚੰਗਾ ਹੀ ਆ ਵੀ ਜਦੋਂ ਆਪਾਂ ਹੁਣ ਦੋ ਟਾਈਮ ਦੀ ਜਿਹੜੀ ਰੋਟੀ ਰੱਜ ਕੇ ਖਾ ਰਹੇ ਹਾਂ ਹਨਾ। ਕੋਈ ਜ਼ਰੂਰੀ ਨਹੀਂ ਹੈਗਾ ਕਿ ਆਪਾਂ ਕੋਠੀਆਂ ਕਾਰਾਂ ਵਾਲੇ ਹੋ ਕੇ ਹੀ ਹਨਾ ਤੇ ਆਪਾਂ ਉਹ ਕਰੀਏ। ਤੇ ਬਾਕੀ ਚਲੋ ਕੋਈ ਗੱਲ ਨਹੀਂ ਜੀ, ਦੋ ਟਾਈਮ ਦੀ ਰੋਟੀ ਖਾ ਰਹੇ ਹਾਂ ਰੱਜ ਕੇ, ਇਹੀ ਬਹੁਤ ਆਪਣੇ ਵਾਸਤੇ। ਤੇ ਹੁਣ ਆਪਾਂ ਵੀ ਇਹਨੂੰ ਵੇਚੀਏ ਹਨਾ, ਕਿਉਂਕਿ ਉਸ ਟਾਈਮ ਤੇ ਸਾਨੂੰ ਇਹਦਾ ਹੀ ਬਹੁਤ ਵੱਡਾ ਸਹਾਰਾ ਸੀਗਾ। ਤੇ ਬਾਕੀ ਇਹਨੇ ਜੇ ਇਹ ਮੰਨ ਕੇ ਚਲੋ ਕਈ ਪਹਿਲਾਂ ਨਾ ਝੋਟੀਆਂ ਜਿਵੇਂ ਜ਼ਿਆਦਾ ਖਰਾਬ ਕਰਦੀਆਂ, ਪਰ ਇਹਨੇ ਬਿਲਕੁਲ ਵੀ ਵਿਚਾਰੀ ਨੇ ਸਾਨੂੰ ਖਰਾਬ ਨਹੀਂ ਕੀਤਾ। ਬਾਕੀ ਦੁੱਧ ਪੱਖੋਂ ਇਹ ਬਹੁਤ ਚੰਗੀ ਆ। ਇਹਦੀਆਂ ਜਿਹੜੀਆਂ ਦੋ ਤਿੰਨ ਝੋਟੀਆਂ ਮੈਂ ਸੇਲ ਕੀਤੀਆਂ ਸੀ, ਯਾਨੀ ਕਿ ਜਿਹੜੀਆਂ ਅਸੀਂ ਵੇਚੀਆਂ ਸੀਗੀਆਂ, ਉਹਦੇ ਵਿੱਚੋਂ ਦੋ ਝੋਟੀਆਂ ਤਾਂ ਆਪਾਂ ਪਾਸੇ ਵੇਚੀਆਂ ਸੀਗੀਆਂ, ਪਰ ਇੱਕ ਜਿਹੜੀ ਝੋਟੀ ਸੀਗੀ ਉਹ ਆਪਾਂ ਰਿਸ਼ਤੇਦਾਰੀ ਦੇ ਵਿੱਚ ਵੇਚੀ ਸੀਗੀ, ਕਿਉਂਕਿ ਉਹਨਾਂ ਨੇ ਸਾਨੂੰ ਕਿਹਾ ਹੋਇਆ ਸੀਗਾ ਵੀ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਤੇ ਉਹ ਫਿਰ ਕਹਿੰਦੇ ਵੀ ਜਿਹੜੀ ਤੁਹਾਡੀ ਮੱਝ ਆ ਵੀ ਇਹਦਾ ਵੀ ਰਵਾ ਚੰਗਾ ਹੈ ਵੀ ਦੁੱਧ ਦੁੱਧ ਪੱਖੋਂ ਤੇ ਬਾਕੀ ਸੀਲ ਆ ਹਨਾ। ਤੇ ਉਹ ਕਹਿੰਦੇ ਵੀ ਤੁਸੀਂ ਸਾਨੂੰ ਕੱਟੀ ਦੇ ਦਿਓ, ਤੇ ਪਰ ਇਸ ਤਰ੍ਹਾਂ ਵੀ ਕੱਟੀ ਸਾਡੇ ਤੋਂ ਨਹੀਂ ਦਿੱਤੀ ਗਈ। ਮੈਂ ਤੁਹਾਨੂੰ ਸਹੀ ਗੱਲ ਦੱਸਾਂ ਉਹਨਾਂ ਨੂੰ, ਕਿਉਂਕਿ ਹਨਾ ਉਦੋਂ ਆਪ ਨੂੰ ਲਾਲਚ ਹੋ ਜਾਂਦਾ ਹਨਾ ਵੀ ਆਪਾਂ ਇਹਨੂੰ ਸਾਂਭੀਏ। ਤੇ ਫਿਰ ਅਸੀਂ ਜਦੋਂ ਉਸ ਤੋਂ ਬਾਅਦ ਜਦੋਂ ਹਨਾ ਚਲੋ ਕੱਟੀਆਂ ਸੀਗੀਆਂ, ਉਹਨਾਂ ਨੂੰ ਤਿਆਰ ਕੀਤਾ ਤੇ ਝੋਟੀਆਂ ਹਨਾ ਵਧੀਆ ਜਦੋਂ ਉਹ ਢੁੱਕ ਗਈਆਂ, ਤੇ ਉਸ ਟਾਈਮ ਤੇ ਫਿਰ ਆਪਾਂ ਜਿਹੜੀ ਦੋ ਤਾਂ ਪਹਿਲਾਂ ਸੇਲ ਕਰਤੀਆਂ ਸੀ, ਉਸ ਤੋਂ ਬਾਅਦ ਜਦੋਂ ਇੱਕ ਫੇਰ ਹੋਈ, ਫਿਰ ਅਸੀਂ ਕਿਹਾ ਵੀ ਚਲੋ ਆਪਾਂ ਇਹਨਾਂ ਨੂੰ ਦੱਸ ਦਿੰਨੇ ਆ। ਫਿਰ ਅਸੀਂ ਉਹਨਾਂ ਨੂੰ ਫੋਨ ਕਰਕੇ ਦੱਸਤਾ ਕਿ ਅਸੀਂ ਜਿਹੜੀ ਝੋਟੀ ਆ ਉਹ ਵੇਚਣੀ ਆ, ਵੀ ਜੇ ਤੁਸੀਂ ਲੈਣੀ ਚਾਹੋ ਤਾਂ ਲੈ ਲਓ। ਤਾਂ ਫਿਰ ਉਹ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਅਸੀਂ ਦੇਖ ਲੈਂਦੇ ਹਾਂ। ਪਰ ਉਹਨਾਂ ਨੇ ਦੇਖੀ ਤੇ ਫਿਰ ਉਹਨਾਂ ਨੇ ਝੋਟੀ ਜਿਹੜੀ ਲੈ ਲਈ ਸੀ, ਤੇ ਉਹ ਇਸ ਟਾਈਮ ਵੀ ਉਹਨਾਂ ਕੋਲ ਹੈਗੀ ਆ, ਮੈਨੂੰ ਲੱਗਦਾ ਤੀਜੇ ਕਿ ਚੌਥੇ ਸੂਏ ਆ ਉਹ। ਤੇ ਜਦੋਂ ਵੀ ਆਪਾਂ ਉਹਨਾਂ ਕੋਲੇ ਗਏ ਤੇ ਆਪਾਂ ਤੁਹਾਨੂੰ ਦਿਖਾ ਦਾਂਗੇ, ਕਿਉਂਕਿ ਜਦੋਂ ਆਪਣੇ ਕੋਲੋਂ ਝੋਟੀ ਲੈ ਕੇ ਗਏ ਸੀਗੇ ਤੇ ਝੋਟੀ ਬਹੁਤ ਸੋਹਣੀ ਤਿਆਰ ਹੋਈ ਸੀ। ਸਿਰਫ 4 ਦਿਨਾਂ ਦੀ ਕੱਚੀ ਸੀ, ਉਹਦੇ 4 ਦਿਨ ਹੀ ਸੂਣ ਤੇ ਬਾਕੀ ਸੀਗੇ। ਤੇ ਪਰ ਹੁਣ ਉਸ ਤੋਂ ਬਾਅਦ ਫਿਰ ਜਦੋਂ ਜਿਵੇਂ ਜਿਵੇਂ ਉਹ ਦੁੱਧ ਕੱਢੀ ਗਈ ਹੈ ਨਾ, ਤੇ ਉਹ ਬਸ ਇਸੇ ਆਪਦੀ ਮਾਂ ਵਾਂਗੂ ਉਹ ਵੀ ਵੀ ਥੋੜ੍ਹਾ ਜਿਹਾ ਲਿੱਸੀ ਹੋਣੀ ਸ਼ੁਰੂ ਹੋ ਗਈ। ਫਿਰ ਉਸ ਤੋਂ ਬਾਅਦ ਉਹਨਾਂ ਨੇ ਪੁੱਛਿਆ, ਕਹਿੰਦੇ ਵੀ ਹੈ ਨਾ ਤੁਹਾਡੇ ਕੋਲ ਜਦੋਂ ਆਈ ਹੈ ਝੋਟੀ, ਉਸ ਟਾਈਮ 'ਤੇ ਇਹਦੀ ਜਿਹੜੀ ਸਿਹਤ ਠੀਕ ਸੀਗੀ, ਪਰ ਹੁਣ ਇਹ ਲਿੱਸੀ ਜਿਹੀ ਹੋਣ ਲੱਗ ਗਈ। ਤੇ ਅਸੀਂ ਉਹਨਾਂ ਨੂੰ ਫਿਰ ਦੱਸਿਆ ਸੀਗਾ ਵੀ ਨਹੀਂ, ਇਹ ਰਵਾ ਹੀ ਐਵੇਂ ਆ, ਵੀ ਆਈਂ ਜਿੰਨਾ ਟਾਈਮ ਦੁੱਧ ਦੇਊਗੀ ਤੇ ਓਨਾ ਟਾਈਮ ਆਈਂ ਆ। ਪਰ ਉਹ ਵੀ ਕਹਿੰਦੇ ਸੀ, ਉਹ ਕਹਿੰਦੇ ਸੀ ਵੀ ਦੁੱਧ ਦੁੱਧ ਤਾਂ ਬਹੁਤ ਸੋਹਣਾ ਦਿੱਤਾ, ਵਧੀਆ ਦਿੱਤਾ, ਜਾਣੀ ਕਿ ਜਿੰਨੀ ਖੁਰਾਕ ਪਾਉਂਦੇ ਆ ਤੇ ਓਨਾ ਦੁੱਧ ਵੱਧ ਜਾਂਦੀ ਆ। ਤੇ ਬਾਕੀ ਥੋੜ੍ਹਾ ਜਿਹਾ ਉਹਨੇ ਵੀ ਇਸੇ ਤਰ੍ਹਾਂ ਹੀ ਕੀਤਾ ਵੀ ਲਿੱਸੀ ਜਿਹੀ ਰਹੀ ਜ਼ਿਆਦਾ, ਵੀ ਬਾਹਲੀ ਲਿੱਸੀ ਵੀ ਨਹੀਂ ਸੀਗੀ ਕਹਿ ਲਓ, ਤੇ ਵੀ ਬਾਹਲੀ ਜ਼ਿਆਦਾ ਰਾਜੀ ਵੀ ਨਹੀਂ ਸੀਗੀ। ਤੇ ਬਾਕੀ ਇਹ ਕੋਈ ਕੋਈ ਰਵਾ ਹੀ ਹੁੰਦਾ। ਬਾਕੀ ਜੇ ਕੋਈ ਗੱਲ ਨਹੀਂ ਹੈ ਨਾ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕੀ ਹਾਂ ਵੀ ਜੇ ਤੁਹਾਨੂੰ ਲੱਗ ਰਿਹਾ ਹੈ ਨਾ ਕਿਸੇ ਚੀਜ਼ ਦੀ ਕਮੀ ਤਾਂ ਪਲੀਜ਼ ਤੁਸੀਂ ਦੱਸ ਦਿਓ। ਬਾਕੀ ਜੋ ਹੈ ਨਾ ਵਿਟਾਮਿਨ ਪਾਊਡਰ, ਕੈਲਸ਼ੀਅਮ ਸਭ ਕੁਛ ਹੀ ਜਾਣੀ ਕਿ ਅਸੀਂ ਇਹਨਾਂ ਨੂੰ ਪਾਉਂਦੇ ਹਾਂ, ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ ਵੀ ਆਪਾਂ ਇਹਨਾਂ ਨੂੰ ਕੋਈ ਖੁਰਾਕ ਵੱਲੋਂ ਇਹਨਾਂ ਨੂੰ ਕੋਈ ਕਮੀ ਛੱਡਦੇ ਹਾਂ। ਤੇ ਬਾਕੀ ਇਹ ਵਾਲੀ ਜਿਹੜੀ ਝੋਟੀ ਆ ਤੁਸੀਂ ਦੇਖ ਰਹੇ ਹੋ, ਇਹ ਹਜੇ ਕੱਚੀ ਆ। ਬਾਕੀ ਇਹਦੀ ਵੀ ਸਿਹਤ ਠੀਕ ਆ, ਕਿਉਂਕਿ ਹਜੇ ਇਹ 1.5 ਮਹੀਨੇ ਦੀ ਕੱਚੀ ਆ। ਤੇ ਜਦੋਂ ਤਕਰੀਬਨ ਇਹ ਹੈ ਨਾ ਨਿੱਤਰ ਗਈ ਤੇ ਉਸ ਟਾਈਮ ਤੇ ਇਹ ਵਾਲੀ ਜਿਹੜੀ ਮੱਝ ਆ, ਇਹ ਵਾਲੀ ਮੱਝ ਨੂੰ ਕਹਿ ਰਹੇ ਸੀਗੇ ਮੈਨੂੰ ਲੱਗਦਾ ਸ਼ਾਇਦ ਹਾਂ ਵੀ ਲਿੱਸੀ ਆ, ਤੇ ਇਹ ਉਹੀ ਮੱਝ ਆ ਜੀ ਜਿਹਦਾ ਸਾਰਾ ਪਰਿਵਾਰ ਆ। ਇਹ ਵਾਲੀ ਜਿਹੜੀ ਝੋਟੀ ਆ, ਇਹ ਤੀਜੇ ਸੂਏ ਸੂਈ ਆ ਜੀ ਮੱਝ ਇਹ, ਤੇ ਇਹ ਵੀ ਉਸੇ ਮੱਝ ਦੀ ਜਾਣੀ ਕਿ ਝੋਟੀ ਆ, ਇਹ ਕੱਟੀ ਆ ਇਹ। ਤੇ ਉਸ ਤੋਂ ਬਾਅਦ ਫਿਰ ਇਹਨੇ ਕੱਟੇ ਦਿੱਤੇ ਸੀਗੇ। ਤੇ ਫਿਰ ਇਹ ਵਾਲੀ ਜਿਹੜੀ ਝੋਟੀ ਬੈਠੀ ਸੀ, ਜਾਣੀ ਕਿ ਜਿਹੜੀ ਮੱਝ, ਤੇ ਇਹਦੀ ਜਿਹੜੀ ਝੋਟੀ ਆ ਗਾਂ ਕੱਟੀ ਸੀਗੀ ਪਹਿਲੇ ਸੂਏ ਵਾਲੀ, ਇਹ ਵਾਲੀ ਕੱਟੀ ਆ ਜੀ। ਉਸ ਤੋਂ ਬਾਅਦ ਇਹਨੇ ਦੋ ਕੱਟੇ ਦੇਤੇ, ਤੇ ਇਸ ਵਾਰੀ ਵੀ ਕੱਟਾ ਦਿੱਤਾ, ਇਸ ਤੋਂ ਪਿਛਲੇ ਵਾਰ ਵੀ ਕੱਟਾ ਦਿੱਤਾ। ਇਹ ਤੀਜੇ ਸੂਏ ਵਾਲੀ ਜਿਹੜੀ ਹੈਗੀ ਆ ਜੀ ਇਹਦੀ ਕੱਟੀ ਇਸ ਵਾਲੀ ਮੱਝ ਦੀ। ਤੇ ਬਾਕੀ ਵੈਸੇ ਦੁੱਧ ਪੱਖੋਂ ਇਹ ਵੀ ਕਰਮਾਂ ਲਈ ਵਧੀਆ ਹੈ, ਪੂਰਾ ਦੁੱਧ ਦਿੰਦੀ ਹੈ। ਦੁੱਧ ਦੁੱਧ ਵੱਲੋਂ ਕੋਈ ਪ੍ਰੋਬਲਮ ਨਹੀਂ ਇਹਨਾਂ ਦੀ। ਬਸ ਇਹਦੀ ਪ੍ਰੋਬਲਮ ਇਹ ਆ ਵੀ ਇਹ ਜਿਹੜੀ ਮੇਰੇ ਹੱਥ ਪੈ ਗਈ ਤੇ ਇਹ ਮੇਰੇ ਤੋਂ ਮਿਲਦੀ ਆ। ਤੇ ਉਹ ਵਾਲੀ ਮੱਝ ਨੂੰ ਆਏਂ ਆ ਵੀ ਉਹ ਵੀ ਪਹਿਲਾਂ ਜਦੋਂ ਪਹਿਲਾ ਸੂਆ ਸੀ ਉਹਦਾ, ਤੇ ਉਸ ਟਾਈਮ ਤੇ ਉਹ ਵੀ ਮੇਰੇ ਤੋਂ ਮਿਲਦੀ ਸੀ, ਪਰ ਉਸ ਤੋਂ ਬਾਅਦ ਫਿਰ ਵੀ ਕਹਿ ਲਓ ਵੀ ਉਹ ਜਾਣੀ ਕਿ ਜਿਹੜਾ ਮਰਜ਼ੀ ਚੋ ਲੇ, ਫਿਰ ਨਹੀਂ ਉਹਨੇ ਕੀਤਾ, ਕਿਉਂਕਿ ਉਸ ਟਾਈਮ ਤੇ ਇਕੱਲਾ ਘਰ ਦੇ ਵਿੱਚ ਜਾਣੀ ਕਿ ਚਵਾਈ ਕਰਨ ਵਾਲੇ, ਪਸ਼ੂਆਂ ਦੀ ਧਾਰ ਕੱਢਣ ਵਾਸਤੇ ਮੈਂ ਹੀ ਸੀਗੀ। ਤੇ ਕਿਉਂਕਿ ਮੇਰੇ ਹਸਬੈਂਡ ਨੂੰ ਆਉਂਦੀ ਨਹੀਂ ਸੀਗੀ ਧਾਰ ਕੱਢਣੀ। ਤੇ ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਉਹਨਾਂ ਨੂੰ ਸਿਖਾ ਤਾ, ਫਿਰ ਇਹਨੇ ਨਹੀਂ ਇੱਦਾਂ ਕੀਤਾ। ਤੇ ਉਸ ਵਾਲੀ ਜਿਹੜੀ ਝੋਟੀ ਬੈਠੀ ਸੀਗੀ, ਉਹਦਾ ਇਸ ਵਾਰੀ ਦਾ ਇਹ ਕੱਟਾ ਹੈਗਾ। ਤੇ ਇਹ ਵਾਲੀ ਝੋਟੀ ਨੂੰ ਵੀ ਆਪਾਂ ਪੂਰਾ ਵਧੀਆ ਰੀਝ ਨਾਲ ਤਿਆਰ ਕਰ ਰਹੇ ਹਾਂ।
ਤੇ ਬਾਕੀ ਅੱਗੇ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲੈਣਾ। ਤੇ ਬਾਕੀ ਮੈਨੂੰ ਇਹ ਲਿੱਸੀ ਨਹੀਂ ਲੱਗਦੀ, ਕਿਉਂਕਿ ਹਜੇ ਕੱਚੀ ਆ 1.5 ਮਹੀਨੇ ਦੀ, ਪਰ ਜਦੋਂ ਇਹ ਪੂਰਾ ਕਹਿ ਲਓ ਇਹਦਾ ਟਾਈਮ ਆ ਗਿਆ ਸੂਣ ਦਾ, ਹਨਾ, ਜਮਾਂ ਨੇੜੇ ਹੋ ਗਈ, ਤੇ ਉਸ ਟਾਈਮ ਤੇ ਇਹਦੀ ਤਿਆਰੀ ਤੁਸੀਂ ਆਪ ਹੀ ਦੇਖ ਲੈਣੀ ਆ, ਕਿਉਂਕਿ ਆਪਾਂ ਵੀਡੀਓ ਪਾਉਂਦੇ ਹੀ ਰਹਿਣਾ। ਤੁਸੀਂ ਹਰ ਵੀਡੀਓ ਦੇ ਵਿੱਚ ਅੱਗੇ ਤਿਆਰੀ ਦੇਖ ਲੈਣੀ ਆ। ਬਾਕੀ ਜੇ ਕਿਸੇ ਨੂੰ, ਹਨਾ, ਕਿਸੇ ਨੇ ਯਾਨੀ ਕਿ ਇਸ ਮੱਝ ਦੀ ਵੀ ਪਹਿਲਾਂ ਜਿਵੇਂ ਦੇਖਣਾ ਹੈਗਾ ਤੇ ਪਿਛਲੀਆਂ ਜਿਹੜੀਆਂ ਵੀਡੀਓ ਜਦੋਂ ਇਹ ਸੂਣ ਵਾਲੀ ਸੀ, ਕਿਉਂਕਿ ਇਸ ਮੱਝ ਨੂੰ ਸੂਈ ਨੂੰ 3 ਮਹੀਨੇ ਹੋਏ ਨੇ ਤੇ ਇਸ ਵਾਰੀ ਵੀ ਇਹਨੇ ਕੱਟੀ ਨੂੰ ਜਨਮ ਦਿੱਤਾ, ਪਰ ਇਸ ਵਾਰੀ ਜਿਹੜੀ ਇਹਦੀ ਕੱਟੀ ਆ ਉਹ ਬਿਲਕੁਲ ਕਮਜ਼ੋਰ ਹੋ ਚੁੱਕੀ ਆ, ਕਿਉਂਕਿ ਉਹਨੂੰ ਹਰਨੀਆਂ ਦੀ ਪ੍ਰੋਬਲਮ ਆ। ਉਹਦਾ ਪਹਿਲਾਂ ਤਾਂ ਸਾਨੂੰ ਪਤਾ ਹੀ ਨਹੀਂ ਲੱਗਾ, ਪਹਿਲਾਂ ਸਾਨੂੰ ਇਸ ਤਰ੍ਹਾਂ ਲੱਗਾ ਵੀ ਸ਼ਾਇਦ ਵੀ ਮੱਝ ਨੇ ਵੀ ਇਹਦਾ ਨਾੜੂਆ ਵਗੈਰਾ ਖਿੱਚਤਾ, ਵੀ ਉਹਦੇ ਨਾਲ ਇਹਦੀ ਸੋਜ ਜਿਹੀ ਹੋ ਗਈ ਧੁੰਨੀ ਤੇ। ਤੇ ਫਿਰ ਅਸੀਂ ਪਹਿਲਾਂ ਤਾਂ ਇਹਦੇ ਚੱਕਰ 'ਚ ਹੀ ਰਹਿ ਗਏ, ਆਪਦਾ ਦੇਸੀ ਇਲਾਜ ਜਿਵੇਂ ਹਨਾ ਸਾਨੂੰ ਕੋਈ ਦੱਸਦਾ ਸੀ ਵੀ ਤੇਲ ਹਲਦੀ ਬੰਨ੍ਹ ਦਿਓ ਹਨਾ, ਵੀ ਰੇਸ਼ਾ ਨਾ ਪੈ ਜੇ, ਉਹ ਨਾ ਹੋ ਜੇ, ਤੇ ਅਸੀਂ ਪ੍ਰੋਪਰ ਉਵੇਂ ਬੰਨ੍ਹਦੇ ਰਹੇ ਤੇ ਫਿਰ ਕੁਛ ਕੁ ਦਿਨ ਬੰਨ੍ਹਿਆ, ਪਰ ਸਾਨੂੰ ਕੋਈ ਫਰਕ ਨਹੀਂ ਲੱਗਾ। ਉਸ ਤੋਂ ਬਾਅਦ ਫਿਰ ਅਸੀਂ ਜਿੱਥੋਂ ਵੀ ਆਪਾਂ ਇਹਨਾਂ ਦੀ ਮੱਝਾਂ ਦੀ ਦਵਾਈ ਲੈ ਕੇ ਆਉਂਦੇ ਹਾਂ, ਸਾਦਿਕ ਤੋਂ, ਮੈਡੀਕਲ ਤੋਂ, ਫਿਰ ਉੱਥੇ ਹਨਾ ਡਾਕਟਰ ਆਉਂਦੇ ਨੇ ਤੇ ਉਹਨਾਂ ਨੂੰ ਦੱਸਿਆ। ਤੇ ਫਿਰ ਉਹ, ਕਿਉਂਕਿ ਸਾਨੂੰ ਪਤਾ ਨਹੀਂ ਸੀਗਾ, ਅਸੀਂ ਐਵੇਂ ਦੱਸਤਾ ਵੀ ਇੱਦਾਂ ਕਰਕੇ ਹਨਾ ਸੋਜ ਹੋਈ ਆ, ਤੇ ਫਿਰ ਉਹਨਾਂ ਨੇ ਦਵਾਈ ਦੇ ਤੀ, ਆਪਾਂ ਉਹ ਲਿਆ ਕੇ ਦਵਾਈ ਵੀ ਇਹਨਾਂ ਨੂੰ ਦੇਤੀ, ਜਾਣੀ ਕਿ ਕੱਟੀ ਨੂੰ ਉਹ ਦਵਾਈ ਵੀ ਦੇਤੀ। ਤੇ ਫਿਰ ਜਦੋਂ ਉਹਨਾਂ ਨੇ 3 ਦਿਨਾਂ ਦੀ ਦਵਾਈ ਦਿੱਤੀ ਸੀਗੀ ਕਿ ਉਹ ਕਹਿੰਦੇ 3-4 ਦਿਨ ਇਹਨੂੰ ਖਵਾ ਦਿਓ, ਪਰ 3-4 ਦਿਨ ਖਵਾਉਣ ਤੋਂ ਬਾਅਦ ਉਹਨੂੰ ਕੋਈ ਫਰਕ ਨਹੀਂ ਪਿਆ ਗਾ, ਉਹ ਵੱਧਦਾ ਹੀ ਗਿਆ। ਤੇ ਫਿਰ ਉਸ ਤੋਂ ਬਾਅਦ ਫਿਰ ਅਸੀਂ ਡਾਕਟਰ ਨੂੰ ਬੁਲਾਇਆ। ਹਾਂਜੀ, ਤੇ ਫਿਰ ਉਹ ਡਾਕਟਰ ਨੇ ਦੱਸਿਆ, ਉਹ ਕਹਿੰਦੇ ਵੀ ਇਹਦੀ ਹਰਨੀਆਂ ਏ, ਤੇ ਪਰ ਉਹਨਾਂ ਨੇ ਹੁਣ ਸਾਨੂੰ ਇਹ ਗੱਲ ਕਹੀ ਸੀਗੀ, ਕਹਿੰਦੇ ਵੀ ਇਹਨੂੰ ਨੱਪ ਕੇ ਇਸ ਤਰ੍ਹਾਂ ਕਰਕੇ ਵੀ ਬੰਨ੍ਹ ਦਿਓ, ਤੇ ਹੋ ਸਕਦਾ ਵੀ ਸ਼ਾਇਦ ਵਿੱਚ ਹੀ ਵੀ ਸੜ ਸੁੜ ਜੇ, ਇਸ ਤਰ੍ਹਾਂ ਵੀ ਹੋ ਜੇ ਸੈੱਟ, ਪਰ ਜੇ ਨਾ ਸੈੱਟ ਹੋਇਆ ਤਾਂ ਫਿਰ ਉਹ ਕਹਿੰਦੇ ਵੀ ਇਹਦਾ ਜਿਹੜਾ ਆਪਰੇਸ਼ਨ ਆ ਉਹ ਕਰਨਾ ਪਊਗਾ। ਤੇ ਚਲੋ ਬਾਕੀ ਇਹਦੇ ਬਾਰੇ ਵੀ ਪਲੀਜ਼ ਜੇ ਤੁਹਾਨੂੰ ਕੋਈ ਵੀ ਨੌਲੇਜ ਆ ਹਨਾ, ਤੇ ਤੁਸੀਂ ਜਾਂ ਕੋਈ ਦੇਸੀ ਦਵਾਈ ਜਾਂ ਕੋਈ ਵੀ ਹਨਾ ਦੇਸੀ ਨੁਕਤਾ ਜਾਂ ਕੋਈ ਵੀ ਦਵਾਈ ਜਾਂ ਕੁਛ ਵੀ ਹਨਾ, ਕੋਈ ਵੀ ਇਲਾਜ ਕਿਸ ਤਰ੍ਹਾਂ ਵੀ ਠੀਕ ਹੋਊਗੀ, ਤਾਂ ਪਲੀਜ਼ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਮੈਨੂੰ ਦੱਸਿਓ ਜੀ। ਤੇ ਕਿਉਂਕਿ ਤੁਹਾਨੂੰ ਪਤਾ ਚਾਹੇ ਇਹ ਛੋਟੀ ਆ ਕੱਟੀ, ਪਰ ਕੱਟੀਆਂ ਤੋਂ ਹੀ ਵੱਡੀਆਂ ਝੋਟੀਆਂ ਹਨਾ ਆਪਾਂ ਬਣਾਉਂਦੇ ਆ, ਵੱਡੀਆਂ ਮੱਝਾਂ ਬਣਦੀਆਂ ਨੇ। ਤੇ ਬਹੁਤ ਦੁੱਖ ਜਿਹਾ ਹੁੰਦਾ ਹਨਾ ਵੀ ਮੈਨੂੰ ਐਂ ਲੱਗਦਾ ਵੀ ਕੁਛ ਇਹਨੂੰ ਹੋ ਨਾ ਜਾਵੇ ਵੀ ਮਸਾਂ ਜੇ, ਕਿਉਂਕਿ ਇਸ ਤੋਂ ਬਾਅਦ ਇਹਨੇ ਜਦੋਂ ਇਹ ਮੱਝ ਨੇ ਨਾ ਇਸ ਤੋਂ ਬਾਅਦ ਕੱਟੇ ਦਿੱਤੇ ਸੀਗੇ, ਪਿਛਲੇ ਸਾਲ ਕੱਟਾ ਦਿੱਤਾ ਸੀਗਾ ਤੇ ਫਿਰ ਉਦੋਂ ਪਿਛਲੇ ਸਾਲ ਕੱਟੀ ਦਿੱਤੀ ਸੀ, ਉਹ ਮਰ ਗਈ ਸੀ, ਫਿਰ ਕੱਟਾ ਦਿੱਤਾ ਤੇ ਉਹ ਵੀ ਫਿਰ ਵੇਚਣਾ ਪਿਆ ਆਪਾਂ ਨੂੰ ਹਨਾ। ਤੇ ਇਸ ਵਾਰੀ ਇਹਨੇ ਕੱਟੀ ਦੇਤੀ ਫਿਰ ਹਨਾ। ਤੇ ਮੈਨੂੰ ਐਂ ਸੀ ਵੀ ਪਹਿਲਾਂ ਜਿੱਦਣ ਇਹ ਮੱਝ ਸੂਈ, ਇਹਨੂੰ 3 ਮਹੀਨੇ ਹੋਏ ਆ, ਤੇ ਮੈਂ ਵੀਡੀਓ ਜਿਹੜੀ ਉਹ ਵੀ ਪਾਈ ਸੀ ਜਿੱਦਣ ਮੱਝ ਸੂਈ ਸੀਗੀ, ਤੇ ਬਹੁਤ ਸੋਹਣੀ ਕੱਟੀ ਸੀ, ਪਰ ਹੁਣ ਨਾ ਇਹ ਪੀੜ ਦੇ ਨਾਲ ਹੀ ਇਸ ਤਰ੍ਹਾਂ ਕਰਕੇ ਤੇ ਲਿੱਸੀ ਜਿਹੀ ਹੋ ਗਈ। ਤੇ ਬਾਕੀ ਹਨਾ ਫਿਰ ਆਪਾਂ ਸਵੇਰੇ, ਅੱਜ ਦਾ ਦੋ ਕੁ ਦਿਨ ਦੇਖਦੇ ਹਾਂ, ਇਹ ਅੱਜ ਦਾ ਦਿਨ ਤੇ ਬਸ, ਜਾਂ ਸਵੇਰੇ ਆਪਾਂ ਫਿਰ ਡਾਕਟਰ ਨੂੰ ਬੁਲਾਵਾਂਗੇ ਵੀ ਫਿਰ ਕੀ ਕਹਿੰਦੇ ਆ। ਤੇ ਬਾਕੀ ਤੁਸੀਂ ਵੀ ਜ਼ਰੂਰ ਦੱਸਿਓ ਜੀ ਮੇਰੇ ਸਾਰੇ ਭੈਣ ਭਰਾ ਹਨਾ ਵੀ ਜੇ ਕੋਈ ਇਹਦਾ ਇਲਾਜ ਹੋਵੇ ਹੋਰ, ਆਪਰੇਸ਼ਨ ਤੋਂ ਬਿਨਾਂ ਜੇ ਕੋਈ ਹੋਰ ਇਲਾਜ ਹੋਵੇ ਤਾਂ ਜ਼ਰੂਰ ਦੱਸਿਓ ਜੀ।
ਤੇ ਬਾਕੀ ਅੱਜ ਮੈਂ ਥੋੜ੍ਹਾ ਜਿਹਾ ਹੋ ਗਈ ਸੀ ਲੇਟ, ਕਿਉਂਕਿ ਘਰੇ ਰਿਸ਼ਤੇਦਾਰ ਆ ਗਏ ਸੀਗੇ ਤੇ ਟਾਈਮ ਇੱਥੇ ਹੋ ਗਿਆ ਸੀਗਾ 3:30 ਦਾ। ਤੇ ਫਿਰ ਮੈਂ ਪਹਿਲਾਂ ਇਹਨਾਂ ਨੂੰ ਅਸੀਂ ਹਰੇ ਵਗੈਰਾ ਪਾ ਕੇ ਤੇ ਮੱਝਾਂ ਨੂੰ ਬੰਨ੍ਹਤਾ ਸੀਗਾ, ਤੇ ਬੰਨ੍ਹ ਕੇ ਉਸ ਤੋਂ ਬਾਅਦ ਫਿਰ ਕਿਉਂਕਿ ਜਿਵੇਂ ਝੋਟੀ ਨੂੰ ਵੀ ਤੇ ਬਾਕੀ ਸਾਰਿਆਂ ਨੂੰ ਜਿਵੇਂ ਵਿਟਾਮਿਨ ਵਗੈਰਾ ਇਸ ਟਾਈਮ ਤੇ ਪਾਊਡਰ ਵਿਟਾਮਿਨ ਹਨਾ ਵੀ ਭੁੱਖਿਆਂ ਨੂੰ ਖਵਾਉਂਦੇ ਹੁੰਦੇ ਹਾਂ, ਪਰ ਮੈਂ ਕੇਰਾਂ ਪੱਠਿਆਂ ਤੇ ਬੰਨ੍ਹ ਕੇ ਫਿਰ ਮੈਂ ਦੁੱਧ ਨਾਲ ਦੀ ਨਾਲ ਇਹਨਾਂ ਨੂੰ ਖਵਾਉਣ ਲੱਗ ਗਈ ਸੀ। ਇਹ ਮੈਂ ਕਿਹਾ ਵੀ ਚੱਲ ਖਵਾ ਦਿਆਂ, ਕਿਉਂਕਿ ਬਾਕੀ ਜਿਹੜੀ ਫੀਡ ਆ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਵੀ ਉਹ ਆਪਾਂ ਸ਼ਾਮ ਨੂੰ ਧਾਰਾਂ ਕੱਢਣ ਤੋਂ ਬਾਅਦ ਫਿਰ ਦੁੱਧ ਦੇ ਹਿਸਾਬ ਨਾਲ ਜਿਹੜੀ ਫੀਡ ਤਾਂ ਅਸੀਂ ਪਾਉਂਦੇ ਹਾਂ ਤੇ ਉਹ ਆਪਾਂ ਧਾਰਾਂ ਕੱਢ ਕੇ ਮਗਰੋਂ ਹੀ ਖਵਾਉਂਦੇ ਹਾਂ, ਪਹਿਲਾਂ ਨਹੀਂ ਖਵਾਉਂਦੇ ਗੇ। ਸ਼ੁਰੂ ਤੋਂ ਹੀ ਜਿੰਨਾ ਟਾਈਮ ਇਹ ਦੁੱਧ ਦਿੰਦੀਆਂ ਓਨਾ ਟਾਈਮ ਆਪਾਂ ਇਹਨਾਂ ਨੂੰ ਜਿਹੜੀ ਉਹ ਫੀਡ ਖਵਾਉਣੀ ਆ। ਤਾਂ ਸ਼ਾਮ ਨੂੰ ਵੀ ਤੇ ਸਵੇਰੇ ਵੀ ਧਾਰਾਂ ਕੱਢ ਕੇ ਉਸ ਤੋਂ ਬਾਅਦ ਫੀਡ ਪਾਵਾਂਗੇ। ਤੇ ਬਾਕੀ ਪਲੀਜ਼ ਤੁਹਾਨੂੰ ਜੇ ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਹੈ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਬਾਕੀ ਜਿਹੜੀ ਖੁਰਾਕ ਆ ਨਾ ਆਪਾਂ ਪ੍ਰੋਪਰ ਜਿਹੜੀ ਪਾ ਰਹੇ ਹੈਗੇ ਆ, ਤੇ ਜਿਹੜਾ ਜਿਵੇਂ ਅਚਾਰ ਵਗੈਰਾ ਅਸੀਂ ਨਹੀਂ ਪਾਉਂਦੇ ਹੈਗੇ, ਹਾਂਜੀ, ਵੀ ਉਹ ਜਿਹੜਾ ਅਸੀਂ ਨਹੀਂ ਪਾਉਂਦੇ ਗੇ, ਕਿਉਂਕਿ ਅਸੀਂ ਤਾਂ ਵੀ ਡੇਲੀ ਦੇ ਡੇਲੀ ਹਰੇ ਵੱਢ ਕੇ ਲਿਆਉਂਦੇ ਹਾਂ ਤੇ ਡੇਲੀ ਦੇ ਡੇਲੀ ਇਹਨਾਂ ਨੂੰ ਹਨਾ ਪਾਉਂਦੇ ਹਾਂ, ਕਿਉਂਕਿ ਅਸੀਂ ਕੁਤਰਦੇ ਵੀ ਉਸੇ ਟਾਈਮ ਆ। ਜਿਵੇਂ ਜਿਹੜੇ ਸਵੇਰ ਦੇ ਪਾਉਣੇ ਹੁੰਦੇ ਆ ਤਾਂ ਉਹ ਸਵੇਰੇ ਕੁਤਰਦੇ ਆ, ਤੇ ਜਿਹੜੇ ਸ਼ਾਮ ਨੂੰ ਪਾਉਣੇ ਹੁੰਦੇ ਆ ਸ਼ਾਮ ਨੂੰ ਕੁਤਰਦੇ ਆ ਹਨਾ। ਤੇ ਵੀ ਆਪਾਂ ਜਿਹੜਾ ਅਚਾਰ ਵਗੈਰਾ ਨਹੀਂ ਪਾਉਂਦੇ ਹੈਗੇ, ਜਿਹੜੀ ਗੱਲ ਆ। ਬਾਕੀ ਜਿਹੜੀ ਸਾਰੀ ਖੁਰਾਕ ਇਹਨਾਂ ਨੂੰ ਪਾਉਂਦੇ ਆ। ਤੇ ਪਰ ਫਿਰ ਵੀ ਪਤਾ ਨਹੀਂ ਉਹਨਾਂ ਨੂੰ ਕਿਉਂ ਲੱਗਿਆ, ਕਿਉਂਕਿ ਇੱਕ ਮੱਝ ਹੀ ਆ, ਬਾਕੀ ਤਾਂ ਮੈਨੂੰ ਨਹੀਂ ਲੱਗਿਆ ਹੈਗਾ, ਕਿਉਂਕਿ ਤੁਹਾਡੇ ਸਾਹਮਣੇ ਹੀ ਨੇ ਸਾਰੇ ਪਸ਼ੂ। ਤੇ ਬਾਕੀ ਨਹੀਂ ਲੱਗਿਆ, ਕਿਉਂਕਿ ਪਿਛਲੀ ਵੀਡੀਓ ਜਿਹੜੀਆਂ ਮੇਰੀਆਂ ਹੈਗੀਆਂ, ਆਪਾਂ ਗਾਵਾਂ ਜਿਹੜੀਆਂ ਸੇਲ ਕੀਤੀਆਂ ਸੀ ਉਹਨਾਂ ਦੀ ਵੀਡੀਓ ਵੀ ਵਿੱਚ ਹੈਗੀ ਆ, ਤੇ ਝੋਟੀਆਂ ਦੀ ਵੀ ਮੈਨੂੰ ਲੱਗਦਾ ਸ਼ਾਇਦ ਹੋਵੇ, ਨਹੀਂ, ਹਾਂਜੀ, ਝੋਟੀਆਂ ਦੀ ਹੈ ਨਹੀਂ, ਕਿਉਂਕਿ ਉਹ ਪਹਿਲਾਂ ਦੀਆਂ ਆਪਾਂ ਵੇਚਤੀਆਂ ਸੀਗੀਆਂ। ਤੇ ਬਾਕੀ ਕੋਈ ਗੱਲ ਨਹੀਂ ਜੀ, ਕਿਉਂਕਿ ਆਪਾਂ ਨੂੰ ਜੇ ਕਿਸੇ ਨੂੰ ਕੋਈ ਲੱਗਦਾ ਹਨਾ ਤੇ ਆਪਾਂ ਕਿਸੇ ਤੋਂ ਸਿੱਖਦੇ ਹਾਂ, ਤਾਂ ਸਿੱਖਣਾ ਕੋਈ ਮਾੜੀ ਗੱਲ ਨਹੀਂ ਹੈਗੀ। ਤੇ ਲਓ ਜੀ, ਹੁਣ ਇੱਥੇ ਮੈਂ ਇੱਧਰੋਂ ਕੰਮ ਖਤਮ ਕਰਕੇ ਆ ਗਈ ਸੀ। ਇੱਧਰ ਮੈਂ ਹੁਣ ਧਰਤੀ ਸੀ ਦਾਲ ਚੁੱਲ੍ਹੇ ਤੇ, ਧੋਵੀਂ ਮੂੰਗੀ ਦੀ ਦਾਲ ਧਰੀ ਸੀਗੀ ਆਪਾਂ।
ਹਾਂਜੀ, ਲਓ ਜੀ, ਹੁਣ ਆਪਾਂ ਜਿਹੜੀ ਦਾਲ ਸੀਗੀ ਉਹ ਚੁੱਲ੍ਹੇ ਤੇ ਧਰ ਦਿੱਤੀ ਆ। ਤੇ ਆਪਾਂ ਇੱਧਰ ਆਪਣੇ ਕੋਲ ਟਾਈਮ ਸੀਗਾ ਤੇ ਆਪਾਂ ਤੜਕਾ ਵੀ ਕੱਟ ਕੇ ਰੱਖ ਲੈਂਦੇ ਆ। ਪਿਆਜ਼ ਇਹ ਜ਼ਿਆਦਾ ਵੱਡਾ ਹੈ, ਇਹਨੂੰ ਆਪਾਂ ਅੱਧਾ ਕਰ ਲੈਂਦੇ ਆ, ਕਿਉਂਕਿ ਜ਼ਿਆਦਾ ਪਿਆਜ਼ ਪਾਉਣ ਦੇ ਨਾਲ ਜਿਹੜੀ ਦਾਲ ਆ ਮਿੱਠੀ ਜਿਹੀ ਬਣ ਜਾਂਦੀ, ਜਿਹੜੀ ਧੋਵੀਂ ਮੂੰਗੀ ਦੀ ਦਾਲ ਆ। ਲਸਣ, ਹਰੀ ਮਿਰਚ ਤੇ ਟਮਾਟਰ ਹੁਣ ਆਪਾਂ ਇਹ ਬੈਠ ਕੇ ਕੱਟਦੇ ਹਾਂ ਜੀ।
ਲਓ ਜੀ, ਆਪਾਂ ਜਿਹੜਾ ਤੜਕਾ ਦਾਲ ਨੂੰ ਲਾ ਦਿੰਦੇ ਹਾਂ। ਤਕਰੀਬਨ ਦਾਲ ਆਪਣੀ ਬਣਿਆ ਵਰਗੀ ਆ ਤੇ ਆਪਾਂ ਤੜਕਾ ਜਿਹੜਾ ਇੱਥੇ ਗੈਸ 'ਤੇ ਭੁੰਨ ਲੈਂਦੇ ਹਾਂ। ਦਾਲ ਆਪਾਂ ਬਾਹਰ ਚੁੱਲ੍ਹੇ 'ਤੇ ਧਰੀ ਹੋਈ ਸੀਗੀ। ਆਪਾਂ ਤੜਕਾ ਵੀ ਭੁੰਨ ਕੇ ਵਿੱਚ ਪਾ ਦਿੰਦੇ ਹਾਂ ਦਾਲ ਦੇ। ਹਾਂਜੀ, ਆਪਾਂ ਜਿਹੜਾ ਦੁੱਧ ਸੀਗਾ ਉਹ ਵੀ ਗਰਮ ਕਰ ਲਿਆ ਹੈਗਾ। ਆਪਾਂ ਦਹੀਂ ਵਗੈਰਾ ਵੀ ਜਮਾਤਾ ਤੇ ਪੀਣ ਵਾਸਤੇ ਜਿਹੜਾ ਦੁੱਧ ਸੀਗਾ ਉਹਦੇ ਵਿੱਚ ਵੀ ਮਿੱਠਾ ਪਾ ਲਿਆ। ਬਾਕੀ ਸਵੇਰ ਵਾਸਤੇ ਜਿਹੜਾ ਦੁੱਧ ਰੱਖਣਾ ਸੀਗਾ ਉਹ ਵੀ ਗਰਮ ਕਰਕੇ ਰੱਖ ਲਿਆ ਹੈਗਾ। ਤੇ ਬਸ ਆਪਣੀ ਹੁਣ ਇਕੱਲੀ ਰਹਿ ਗਈ ਰੋਟੀ ਬਣਾਉਣ ਵਾਲੀ। ਆਪਾਂ ਜੋਤ ਬੱਤੀ ਵੀ ਕਰ, ਹਾਂਜੀ, ਆਪਾਂ ਧੂਪ ਬੱਤੀ ਵੀ ਕਰਤੀ ਤੇ ਬਸ ਹੁਣ ਇਕੱਲੀ ਆਪਣੀ ਰੋਟੀ ਰਹਿ ਗਈ ਬਣਾਉਣ ਵਾਲੀ। ਤੇ ਹੁਣ ਮੈਂ ਲੱਗਦੀ ਹਾਂ ਬਸ ਰੋਟੀ ਬਣਾਉਣ।
ਜੀ ਲਓ ਜੀ, ਇਹ ਵਾਲਾ ਜਿਹੜਾ ਸੀਗਾ ਫੇਸ ਸੀਰਮ, ਤੇ ਤੁਸੀਂ ਕਰ ਲਓ ਨੋਟ, ਠੀਕ ਹੈ ਜੀ, ਤੇ ਤੁਸੀਂ ਇਹ ਟਰਾਈ ਕਰ ਲਿਓ। ਬਾਕੀ ਮੈਨੂੰ ਤਾਂ ਇਹਦਾ ਕਾਫੀ ਫਾਇਦਾ ਸੀਗਾ। ਤੇ ਇਸ ਦੇ ਨਾਲ ਹੀ ਹੁਣ ਆਪਾਂ ਅੱਜ ਦੀ ਵੀਡੀਓ the we and ਇੱਥੇ ਕਰਦੇ ਹਾਂ ਜੀ। ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।